ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਧੰਨ ਧੰਨ 108 ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੀ 85ਵੀਂ ਸਾਲਾਨਾ ਬਰਸੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤਿੰਨ ਰੋਜ਼ਾ ਸਾਲਾਨਾ ਜੋੜ ਮੇਲਾ ਸਮੂਹ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਅਤੇ ਗ੍ਰਾਮ ਪੰਚਾਇਤ, ਸਮੂਹ ਸੰਗਤਾਂ, NRI ਵੀਰਾਂ ਦੇ ਸਹਿਯੋਗ ਦੇ ਨਾਲ ਪਿੰਡ ਮਜਾਰਾ ਨੌ ਆਬਾਦ ਵਿਖੇ ਮਨਾਇਆ ਜਾ ਰਿਹਾ ਹੈ। ਸੋ ਇਸ ਮੇਲੇ ਦੇ ਸਬੰਧ ਦੇ ਵਿੱਚ ਸਬ ਸਟੇਸ਼ਨ ਬਿਜਲੀ ਘਰ ਦੇ ਮੁਲਾਜ਼ਮਾਂ ਵੱਲੋਂ, ਸਮੂਹ ਕਰਮਚਾਰੀਆਂ ਵੱਲੋਂ ਪਿੰਡ ਦੁਸਾਂਝ ਕਲਾਂ ਮੁਕੰਦਪੁਰ ਰੋਡ ਬਿਜਲੀ ਘਰ ਦੇ ਅੱਗੇ ਮੇਲੇ ਨੂੰ ਜਾ ਰਹੀਆਂ ਸੰਗਤਾਂ ਨੂੰ ਬੜੇ ਸਤਿਕਾਰ ਸਹਿਤ ਰੋਕ ਕੇ ਠੰਡਾ ਜਲ, ਚਾਹ ਤੇ ਬਿਸਕੁਟ ਦਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਮੌਕੇ ਸੇਵਾਦਾਰਾਂ ਨੇ ਮੇਲੇ ਨੂੰ ਜਾ ਰਹੀਆਂ ਸੰਗਤਾਂ ਨੂੰ ਬੜੇ ਸਤਿਕਾਰ ਸਹਿਤ ਰੋਕ ਕੇ ਚਾਹ ਦਾ ਲੰਗਰ ਛਕਾਇਆ। ਇਸ ਮੌਕੇ ਇੰਜੀਨੀਅਰ ਦਫ਼ਤਰ ਇੰਚਾਰਜ ਮੱਖਣ ਲਾਲ ਜੀ, ਇੰਜੀਨੀਅਰ ਅਮਨਦੀਪ ਸਿੰਘ, ਇੰਜੀਨੀਅਰ ਸੰਦੀਪ ਕੁਮਾਰ, SSO ਨਾਮ ਸਿੰਘ, ਹਰਜਿੰਦਰ ਸਿੰਘ, ਸਚਿਨ, ਰਾਜੇਸ਼ ਕੁਮਾਰ, ਪਵਨ ਕੁਮਾਰ, ਮਲਕੀਤ, ਅਮਨ ਕੁਮਾਰ, ਮਨਦੀਪ ਕੁਮਾਰ, ਰਾਜਨ ਕੁਮਾਰ, ਹੈਪੀ, ਚਰਨਜੀਤ, ਮੈਡਮ ਨੀਲਮ ਰਾਣੀ, ਕ੍ਰਿਸ਼ਨਾ ਦੇਵੀ, ਸੁੱਚਾ ਸਿੰਘ, ਧਰਮਪਾਲ, ਕ੍ਰਿਸ਼ਨ ਕੁਮਾਰ, ਆਵੇ ਰਜਤ ਆਦਿ ਸੇਵਾਦਾਰਾਂ ਨੇ ਆਪੋ ਆਪਣੀਆਂ ਸੇਵਾਵਾਂ ਰਾਹਗੀਰਾਂ ਨੂੰ ਰੋਕ ਕੇ, ਸੰਗਤਾਂ ਨੂੰ ਰੋਕ ਕੇ ਚਾਹ ਅਤੇ ਬਿਸਕੁਟ ਅਤੁੱਟ ਵਰਤਾਏ ਗਏ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰ ਪਾਲ ਕੁੱਕੂ ਦੀ ਖਾਸ ਰਿਪੋਰਟ। ਲੈ ਚੱਲਦੇ ਹਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ, ਜਿੱਥੇ ਬਿਜਲੀ ਮੁਲਾਜ਼ਮ ਸੰਗਤਾਂ ਨੂੰ ਰੋਕ ਕੇ ਚਾਹ ਅਤੇ ਬਿਸਕੁਟ ਦਾ ਲੰਗਰ ਅਤੁੱਟ ਵਰਤਾਉਂਦੇ ਹੋਏ ਮੇਲੇ ਨੂੰ ਜਾ ਰਹੀਆਂ ਜੋ ਗੱਡੀਆਂ ਫ੍ਰੀ ਸੇਵਾ ਇਲਾਕੇ ਭਰ ਦੇ ਵਿੱਚੋਂ ਸੰਗਤਾਂ ਸੇਵਾਦਾਰਾਂ ਵੱਲੋਂ ਗੱਡੀਆਂ ਦੀ ਜਿਹੜੀ ਸੇਵਾ ਉਹ ਫ੍ਰੀ ਕੀਤੀ ਜਾ ਰਹੀ ਹੈ ਸੰਗਤਾਂ ਨੂੰ ਲਿਜਾਣ ਵਾਸਤੇ। ਇਸੇ ਸਬੰਧ ਦੇ ਵਿੱਚ ਬਿਜਲੀ ਮੁਲਾਜ਼ਮਾਂ ਵੱਲੋਂ ਚਾਹ ਦਾ ਲੰਗਰ, ਠੰਡੇ ਜਲ ਦਾ ਅਤੇ ਬਿਸਕੁਟ ਛਕਾ ਕੇ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਲੈ ਚੱਲਦੇ ਹਾਂ ਤੁਹਾਨੂੰ ਤਸਵੀਰਾਂ ਦੇ ਨਾਲ, ਜਿੱਥੇ ਬਿਜਲੀ ਘਰ ਦੇ ਅੱਗੇ ਬੜੇ ਸਤਿਕਾਰ ਸਹਿਤ ਰੋਕ ਕੇ ਬਿਜਲੀ ਘਰ ਦੇ ਮੁਲਾਜ਼ਮਾਂ ਵੱਲੋਂ ਸੰਗਤਾਂ ਨੂੰ ਬੜੇ ਸਤਿਕਾਰ ਸਹਿਤ ਰੋਕ ਕੇ ਚਾਹ ਦਾ ਜਿਹੜਾ ਉਹ ਲੰਗਰ ਅਤੇ ਬਿਸਕੁਟ, ਠੰਡਾ ਜਲ ਛਕਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਬੜੇ ਸਤਿਕਾਰ ਸਹਿਤ ਰੁਕ ਕੇ ਜਲ ਛਕਦੀਆਂ ਹੋਈਆਂ ਤੇ ਨਾਲ ਬਿਸਕੁਟ ਅਤੇ ਚਾਹ ਦਾ ਲੰਗਰ ਛਕਦੀਆਂ ਹੋਈਆਂ। ਦੇਖ ਸਕਦੇ ਹਾਂ ਸੰਗਤਾਂ ਦਾ ਭਾਰੀ ਇਕੱਠ ਰਾਜਾ ਸਾਹਿਬ ਦੇ ਮੇਲੇ ਤੇ ਜਾਣ ਲਈ ਔਰ ਬਿਜਲੀ ਮੁਲਾਜ਼ਮ ਜਿਹੜੇ ਸਾਡੇ ਦਫ਼ਤਰ ਦੇ ਮੁੱਖ ਇੰਚਾਰਜ ਇੰਜੀਨੀਅਰ ਮੱਖਣ ਲਾਲ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਅੱਜ ਪਹਿਲਾ ਚਾਹ ਦਾ ਲੰਗਰ ਸਮੂਹ ਕਰਮਚਾਰੀਆਂ ਦੇ ਸਹਿਯੋਗ ਦੇ ਨਾਲ ਤਿਲ ਫੁੱਲ ਦਸਵੰਧ ਕੱਢ ਕੇ ਸੰਗਤਾਂ ਵਾਸਤੇ ਲਗਾਇਆ ਗਿਆ। ਤੋ ਸੰਗਤਾਂ ਬੜੇ ਆਦਰ ਸਤਿਕਾਰ ਸਹਿਤ ਪ੍ਰਸ਼ਾਦ ਗ੍ਰਹਿਣ ਕਰਦੀਆਂ। ਸੇਵਾਦਾਰਾਂ ਵੱਲੋਂ ਵੀ ਬੜੇ ਤਨ ਮਨ ਦੇ ਨਾਲ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਦੁਸਾਂਝ ਕਲਾਂ ਤੋਂ ਬਿਜਲੀ ਘਰ ਦੇ ਬਿਲਕੁਲ ਸਾਹਮਣੇ ਅੱਜ ਇੱਕ ਉੱਦਮ ਉਪਰਾਲਾ ਜਿਹੜਾ ਬਿਜਲੀ ਮੁਲਾਜ਼ਮਾਂ ਕਰਮਚਾਰੀਆਂ ਵੱਲੋਂ ਕੀਤਾ ਗਿਆ, ਸੰਗਤਾਂ ਵਾਸਤੇ ਚਾਹ ਦਾ ਲੰਗਰ, ਬਿਸਕੁਟ ਦੇ ਨਾਲ ਜਲ, ਠੰਡਾ ਜਲ। ਤਪਦੀ ਗਰਮੀ ਦੇ ਵਿੱਚ ਸੰਗਤਾਂ ਦੇ ਠੰਡੇ ਜਲ ਨਾਲ ਹਿਰਦੇ ਠੰਡੇ ਠਾਰ ਕਰਦੇ ਹੋਏ ਸੇਵਾਦਾਰ ਆਪਣੀਆਂ ਆਪਣੀਆਂ ਸੇਵਾਵਾਂ ਦਿੰਦੇ ਹੋਏ, ਜਿੰਨੇ ਵੀ ਮੁਲਾਜ਼ਮ ਇੱਥੇ ਜਿਨ੍ਹਾਂ ਵੱਲੋਂ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ, ਉਹਨਾਂ ਦਾ ਧੰਨਵਾਦ ਕਰਨ ਲਈ ਸ਼੍ਰੀ ਇੰਜੀਨੀਅਰ ਮੱਖਣ ਲਾਲ ਵੱਲੋਂ ਸਮੂਹ ਸੇਵਾਦਾਰਾਂ ਦਾ, ਸੰਗਤਾਂ ਦਾ ਧੰਨਵਾਦ ਕੀਤਾ ਅਤੇ ਮੇਲੇ ਦੀਆਂ ਸਮੂਹ ਇਲਾਕਾ ਨਿਵਾਸੀਆਂ ਨੂੰ, ਮੁਲਾਜ਼ਮਾਂ ਨੂੰ ਵਧਾਈਆਂ ਦਿੱਤੀਆਂ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਦੁਸਾਂਝ ਕਲਾਂ ਤੋਂ, ਬਿਜਲੀ ਘਰ ਤੋਂ। ਬਹੁਤ ਬਹੁਤ ਧੰਨਵਾਦ। ਮੇਲੇ ਦੇ ਇਸ ਮੌਕੇ DOSANJH LIVE news channel ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਉਣ ਲਈ ਸੁਰਿੰਦਰ ਪਾਲ ਕੁੱਕੂ ਦੀ ਇੱਕ ਖਾਸ ਰਿਪੋਰਟ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੋਰ ਤਾਜ਼ੀਆਂ ਖਬਰਾਂ ਦੇਖਣ ਲਈ ਔਰ ਖਬਰਾਂ ਲਗਾਉਣ ਲਈ ਸਾਡੇ ਨਾਲ ਸੰਪਰਕ ਕਰੋ। ਬਹੁਤ ਬਹੁਤ ਧੰਨਵਾਦ। ਜੈ ਰਾਜੇ ਦੀ, ਜੈ ਰਾਜੇ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਸਾਹਿਬ ਦੀ ਬਰਸੀ, 85ਵੀਂ ਬਰਸੀ ਨੂੰ ਮਨਾ ਰਹੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਅੱਜ ਬਿਜਲੀ ਘਰ ਦੁਸਾਂਝ ਕਲਾਂ ਸਬ ਆਫਿਸ ਵਿਖੇ ਬਿਜਲੀ ਘਰ ਦੇ ਮੁਲਾਜ਼ਮਾਂ ਵੱਲੋਂ ਗੁਰੂ ਘਰ ਵਿੱਚ ਗੁਰੂ ਘਰ ਦੇ ਅਟੁੱਟ ਚਾਹ ਦੇ ਲੰਗਰ, ਪਾਣੀ ਦੇ ਲੰਗਰ ਸੰਗਤਾਂ ਦੀ ਸੇਵਾ ਵਾਸਤੇ ਲਗਾਏ ਹਨ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰੂ ਕੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਚਾਹ ਛਕ ਕੇ ਜਾਓ ਜੀ। ਚਾਹ ਦੇ ਲੰਗਰ ਅਟੁੱਟ ਵਰਤ ਰਹੇ ਹਨ। ਸਮੂਹ ਸੰਗਤਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਕਿ ਗੁਰੂ ਕੇ ਲੰਗਰ ਛਕ ਕੇ ਜਾਓ ਜੀ।
ਕੀ ਹਾਲ ਆ?
ਟੁੱਟੇ ਪੈਡਲ ਬਿਨ ਟੱਲੀ ਤੋਂ ਹੁੰਦਾ ਸੀ ਇੱਕ ਸਾਈਕਲ, ਵਿੱਚ ਜਹਾਜ਼ਾਂ ਘੁੰਮਣ ਲਾਤੇ, ਹਾਈ ਕਰਤਾ ਲੈਵਲ। ਕਿੱਦਾਂ ਸ਼ੁਕਰ ਮਨਾਵਾਂ ਮੇਰੇ ਤੇਰੀ ਫੋਟੋ ਮੂਹਰੇ ਖੜ੍ਹ ਕੇ ਲੱਖ ਵਾਰੀ ਸੀਸ ਝੁਕਾਵਾਂ, ਲੱਖ ਵਾਰੀ ਸੀਸ ਝੁਕਾਵਾਂ। ਮੇਰੇ ਦਿਨ ਤੂੰ ਬਦਲ ਦਿੱਤੇ ਰਾਜਾ ਜੀ, ਕਿੱਦਾਂ ਸ਼ੁਕਰ ਮਨਾਵਾਂ। ਮੇਰੇ ਦਿਨ ਤੂੰ ਬਦਲ ਦਿੱਤੇ ਮਾਲਕਾ, ਕਿਵੇਂ ਤੇਰੇ ਗੁਣ ਗਾਵਾਂ, ਕਿਵੇਂ ਤੇਰੇ ਗੁਣ ਗਾਵਾਂ। ਤੇਰੀ ਰਹਿਮਤ ਦੇ ਨਾਲ ਖੁੱਲ੍ਹ ਗਏ ਤਾਲੇ, ਰਾਜਾ ਸਾਹਿਬ ਤੂੰ ਗੱਲ ਨਾਲ ਬਾਕੀ ਝਿੜਕਣ ਵਾਲੇ। ਲੋੜਵੰਦਾਂ ਨੂੰ ਮੈਂ ਵੀ ਸਮਝਾਂ, ਤੇਰੇ ਲੰਗਰ ਲਾਵਾਂ। ਮੇਰੇ ਦਿਨ ਤੂੰ ਬਦਲ ਦਿੱਤੇ ਰਾਜਾ ਜੀ, ਕਿੱਦਾਂ ਸ਼ੁਕਰ ਮਨਾਵਾਂ। ਮੇਰੇ ਦਿਨ ਤੂੰ ਬਦਲ ਦਿੱਤੇ ਮਾਲਕਾ, ਕਿਵੇਂ ਤੇਰੇ ਗੁਣ ਗਾਵਾਂ, ਕਿਵੇਂ ਤੇਰੇ ਗੁਣ ਗਾਵਾਂ। ਰਾਜਾ ਸਾਹਿਬ ਕਈ ਲੋਕਾਂ ਨੇ ਰਾਹਾਂ ਵਿੱਚ ਬੀਜੇ ਕੰਡੇ, ਤੂੰ ਤਾਂ ਪਲ ਵਿੱਚ ਮਾਲੋ ਮਾਲ ਖੁੱਲ੍ਹੇ ਗੱਫੇ ਵੰਡੇ। ਤੂੰ ਤਾਂ ਭੱਜ ਗਈਆਂ ਦੂਰ ਬਲਾਵਾਂ। ਮੇਰੇ ਦਿਨ ਤੂੰ ਬਦਲ ਦਿੱਤੇ ਰਾਜਾ ਜੀ, ਕਿੱਦਾਂ ਸ਼ੁਕਰ ਮਨਾਵਾਂ। ਮੇਰੇ ਦਿਨ ਤੂੰ ਬਦਲ ਦਿੱਤੇ ਮਾਲਕਾ।
काटने दिए जाते हैं, तब तक इंडिया को कोई सीरियसली नहीं लेता। हमारा काम ही कुछ नहीं है, करते हैं तो किसी को फर्क नहीं पड़ता और जब नहीं करते तो सबको फर्क पड़ता है।
ਲੋਕ ਇਹ ਬਿਨ ਦੇਖੇ ਨਾ ਜਾਣੇ ਜੱਟ ਦੱਸਦਾ।
ਛੱਡ ਦੱਸਣਾ ਪੱਥੇ ਦੀ ਲਿਖੀ ਪੜ੍ਹ ਕੇ, ਰਾਜਾ ਜੀ ਮੇਰੇ ਲੇਖ ਲਿਖ ਦੇ। ਹੱਥ ਕਲਮ।
ਹਾਂਜੀ ਸਰ।
ਅੱਜ 85ਵੀਂ ਬਰਸੀ ਸ਼੍ਰੀ ਰਾਜਾ ਨਾਭ ਕੰਵਲ ਸਾਹਿਬ ਮਜਾਰੇ ਵਾਲਿਆਂ ਦੇ ਦਰਗਾਹ ਤੇ ਜਿਹੜਾ ਸਾਲਾਨਾ ਬਰਸੀ ਅਨੁਸਾਰ ਲੱਗਾ ਹੋਇਆ ਹੈ, ਇਸ ਦੇ ਸੰਬੰਧ ਵਿੱਚ ਅੱਜ ਦੁਸਾਂਝ ਕਲਾਂ ਦੇ PSPCL ਦੇ ਕਰਮਚਾਰੀਆਂ ਨੇ ਆਪਣੀ ਕਮਾਈ ਚੋਂ ਤਿਲ ਫੁੱਲ ਇਕੱਠਾ ਕਰਕੇ ਰਾਹਗੀਰ ਸੰਗਤਾਂ ਆਉਣ ਵਾਲੀਆਂ ਤੇ ਜਾਣ ਵਾਲੀਆਂ ਨੂੰ ਚਾਹ ਦਾ ਲੰਗਰ, ਬਿਸਕੁਟ ਤੇ ਠੰਡੇ ਪਾਣੀ ਦਾ ਬੜੇ ਸਤਿਕਾਰ ਦੇ ਨਾਲ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੂੰ ਭੇਂਟ ਕੀਤਾ ਤੇ ਸ਼ਰਧਾ ਸੰਗਤਾਂ ਨੇ ਵੀ ਬਹੁਤ ਹੀ ਪਿਆਰ ਦੇ ਨਾਲ ਸਾਡਾ ਜਿਹੜਾ ਚਾਹ ਦਾ ਲੰਗਰ ਤੇ ਬਿਸਕੁਟ ਤੇ ਪਾਣੀ ਬੜੇ ਪਿਆਰ ਦੇ ਨਾਲ ਪੀਤਾ ਤੇ ਰਾਜਾ ਸਾਹਿਬ ਦੀ ਜੈ ਜੈਕਾਰ ਕੀਤੀ। ਤੇ ਅਸੀਂ ਰਾਜਾ ਸਾਹਿਬ ਨਾਭ ਕੰਵਲ ਵਾਲਿਆਂ ਤੋਂ ਬੇਨਤੀ ਕਰਦੇ ਹਾਂ ਵੀ ਸਾਡੇ ਜਿਹੜੇ ਸਾਰੇ ਟੈਕਨੀਕਲ ਕਰਮਚਾਰੀ ਤੇ ਦਫ਼ਤਰੀ ਕਰਮਚਾਰੀ ਆ, ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਇਹਨਾਂ ਦੀ ਕਮਾਈ ਦੇ ਵਿੱਚ ਵਾਧਾ ਪਾਉਣ। ਧੰਨਵਾਦ।